ਮੈਂ ਇੱਕ ਛੋਟੀ ਜਾਣਕਾਰੀ ਤੁਹਾਡੇ ਤੋਂ ਹੋਰ ਲੈਣੇ, 2 ਕੁ ਮਿੰਟ ਤੁਹਾਡੇ ਲੈਣੇ। ਇੱਕ ਖਬਰ ਹੈ ਕਿ ASI ਤੋਂ ਕਿਸੇ ਨੇ ਨਾ ਸ਼ਖਸ ਨੇ ਪਿਸਟਲ ਫੜਿਆ ਤੇ ਕਹਿੰਦੇ ਆਪ ਦੀ ਗੋਲੀ ਮਾਰ ਲਈ। ਇਹ ਕਿੱਥੋਂ ਦੀ ਖਬਰ ਹੈ ਜੀ?
ਨਹੀਂ, ਅੰਮ੍ਰਿਤਸਰ ਦੀ ਖਬਰ ਹੈ ਸਾਹਿਬ।
ਕੀ ਚੱਕਰ ਪਿਆ?
ਇਹਦੇ 'ਚ ਤੇ ਡੀਜੀਪੀ ਹੁਣ ਪੇਸ਼ੀ ਭੁਗਤ ਕੇ ਨਿਕਲਿਆ ਉੱਥੋਂ ਹਾਈ ਕੋਰਟ ਚੋਂ।
ਜੀ।
ਡੀਜੀਪੀ ਤੇ ਸਾਡਾ ਕਹਿ ਲਓ ਕਿ ਪੁਲਿਸ ਵਾਲੇ ਦੌਰਿਆਂ ਤੇ ਘੱਟ ਰਹਿੰਦਾ, ਉਹ ਹਾਈ ਕੋਰਟ ਦੇ ਦੌਰਿਆਂ ਤੇ ਜ਼ਿਆਦਾ ਰਹਿੰਦਾ।
ਪੇਸ਼ੀਆਂ ਭੁਗਤਣ ਦੇ ਜੀ।
ਤਾਂ ਡੀਜੀਪੀ ਨੂੰ ਉੱਥੇ ਜਾ ਕੇ ਫੇਰ ਕਹਿ ਲਓ ਕਿ ਫਜ਼ੀਹਤ ਦਾ ਹੀ ਸਾਹਮਣਾ ਹੈ।
ਬਿਲਕੁਲ।
ਕਿਉਂਕਿ ਦੇਖੋ ਪੁਲਿਸ ਦਾ ਕੀ ਮਾਜ਼ਰਾ ਉੱਥੇ। ਪਹਿਲੀ ਗੱਲ ਤੇ ਇਹ ਹੈ ਕਿ ਮੈਂ ਖੁਦ ਅਖਬਾਰ 'ਚ ਪੜ੍ਹਿਆ ਦੋ ਬਿਆਨ ਉਲਟ।
ਜੀ।
ਇੱਕ ਪੁਲਿਸ ਅਫਸਰ ਅਧਿਕਾਰੀ ਕਹਿ ਰਿਹਾ ਸੀਗਾ ਕਿ ਨਹੀਂ ਜੀ, ਜੱਜ ਸਾਹਿਬ ਤੇ ਆਏ ਹੀ ਨਹੀਂ ਇੱਥੇ ਕੋਈ। ਦੂਜਾ ਕਹਿ ਰਿਹਾ ਸੀਗਾ ਕਿ ਜੱਜ ਸਾਹਿਬ ਅੰਦਰ ਸੀ ਤੇ ਉਹਦੀ ਸੁਰੱਖਿਆ ਦੇ ਵਿੱਚ ਇਹ ਅਧਿਕਾਰੀ ਖਲੋਤਾ ਸੀਗਾ, ਜਿਹਦਾ ਪਿਸਟਲ ਜਿਹੜਾ ਹੈ ਉਹ ਉਹਨੇ ਕੱਢ ਕੇ ਤੇ ਖੁਦ ਨੂੰ ਗੋਲੀ ਠੋਕ ਲਈ ਆ।
ਜੀ।
ਅੱਜ ਤੱਕ ਉਸ ਬੰਦੇ ਦੀ ਪਛਾਣ ਨਹੀਂ ਹੋਈ ਕਿ ਉਹ ਕਿੱਥੋਂ ਦਾ, ਕੌਣ ਆ।
ਜੀ।
ਦੂਜੀ ਚੀਜ਼ ਸਰ, ਦੂਜੀ ਗੱਲ ਇਹ ਆ ਕਿ ਇਹ ਜੱਜਾਂ ਦੀ ਸਿਕਿਉਰਿਟੀ ਨਾਲ ਜੁੜਿਆ ਮਸਲਾ ਸੀ। ਹਾਈ ਕੋਰਟ ਨੇ ਖੁਦ ਹੀ ਸਵੈ ਨੋਟਿਸ ਲੈ ਲਿਆ। ਸਵੈ ਨੋਟਿਸ ਲੈ ਲਿਆ, ਇਹਨਾਂ ਨੂੰ ਕਜੀਆ ਪੈ ਗਿਆ ਮੁੜ ਤੋਂ ਕਿ ਆਓ ਬਾਈ। ਹੁਣ ਡੀਜੀਪੀ ਸਾਹਿਬ ਨੇ ਜਾ ਕੇ ਫਿਰ ਉਹੀ ਗੱਲ ਕਿ ਦੇਖੋ ਜੀ, ਕਾਰਵਾਈ ਚੈੱਕ ਕਰਦੇ ਆ ਜੀ, ਕਾਰਵਾਈ ਹੋ ਰਹੀ ਆ।
ਹੂੰ।
ਇਹ ਇੱਕ ਹੋਰ ਮਾਮਲਾ ਇਹਨਾਂ ਦੇ ਗਲ 'ਚ ਪੈ ਜਾਣਾ, ਕਿਉਂਕਿ ਉਹ ਉੱਥੇ ਜੱਜਾਂ ਦਾ ਮਸਲਾ ਉੱਠ ਖਲੋਤਾ ਕਿ ਜਦੋਂ ਸੈਰ ਸੂਰ ਨੂੰ ਵੀ ਸਵੇਰੇ ਨਿਕਲੀਏ, ਸਿਕਿਉਰਿਟੀ ਦੇ ਇੰਤਜ਼ਾਮ ਪੁਖਤਾ ਨਹੀਂ ਹੁੰਦੇ।
ਬਿਲਕੁਲ। ਬਿਲਕੁਲ, ਪਿਸਟਲ ਤੇ ਕੋਈ ਵੀ ਕੱਢ ਕੇ ਲੈ ਜੇ।
ਉਹ ਤਾਂ ਸਾਰਾ ਰਿਵਿਊ ਪੈ ਗਿਆ ਨਾ, ਜੱਜਾਂ ਦੀ ਸਿਕਿਉਰਿਟੀ ਦਾ ਰਿਵਿਊ ਪੈ ਗਿਆ।
ਬਿਲਕੁਲ ਜੀ। ਹੂੰ।
ਪਰ ਤੁਸੀਂ ਸੋਚ ਕੇ ਦੇਖੋ, ਚਲੋ ਜੱਜਾਂ ਨੂੰ ਤੇ ਆਪਣੀ ਪਈ ਆ, ਉਹਨਾਂ ਨੂੰ ਸ਼ਾਇਦ ਕਹਿ ਲਓ ਕਿ ਪਬਲਿਕ ਦਾ ਵੀ ਕਿਤੇ ਚੇਤਾ ਆ ਜਾਵੇ। ਹੁਣ ਜਿਹੜਾ ਇਹ ਬੰਦਾ ਸੀਗਾ, ਫਰਜ਼ ਕਰੋ ਜਿਹਨੇ ਐ ਮਤਲਬ ਕਿ ਇਹ ਪਤਾ ਨਹੀਂ ਹੁਣ ਪੁਲਿਸ ਅਧਿਕਾਰੀ ਕਿੱਥੋਂ ਟ੍ਰੇਨਿੰਗ ਲੈ ਕੇ ਆਇਆ, ਅਮਰੀਕਾ ਦੇ ਜੰਗੀ ਅਭਿਆਸ ਚੋਂ ਆਇਆ ਕਿ ਕਿੱਥੋਂ ਆਇਆ, ਜਿਹਦੇ ਤੋਂ ਆਪਣਾ ਪਿਸਟਲ ਹੀ ਨਹੀਂ ਸੰਭਦਾ, ਉਹ ਕੱਢ ਕੇ ਲੈ ਗਿਆ ਸਰ, ਲੋਡਡ ਪਿਸਟਲ ਸੀਗਾ।
ਜੀ। ਹੂੰ ਹੂੰ। ਬਿਲਕੁਲ। ਹੂੰ। ਜੀ।
ਫਰਜ਼ ਕਰੋ ਉਹ ਜ਼ਿਆਦਾ ਮੈਂਟਲੀ ਡਿਸਟਰਬ ਹੁੰਦਾ ਤੇ ਘੁਮਾ ਦਿੰਦਾ, ਮੈਗਜ਼ੀਨ ਚੜਿਆ ਹੁੰਦਾ ਸਰ।
ਲੋਕਾਂ ਵੱਲ ਘੁਮਾ। ਬਿਲਕੁਲ ਸਰ, ਬਿਲਕੁਲ।
ਮੇਰੇ ਖਿਆਲ ਦੇ ਨਾਲ ਉਹ ਹੋਏਗਾ ਵੀ ਸ਼ਾਇਦ ਤਕੜਾ ਹੀ ਹੋਏਗਾ, ਗਲੋਕ ਵਗੈਰਾ ਵੀ ਅੱਜ ਕੱਲ੍ਹ ਪੁਲਸੀਆਂ ਕੋਲ ਹੈਗੇ ਨੇ।
ਜੀ ਜੀ।
ਉਹ ਤੇ ਕਈ ਬੰਦੇ ਮਾਰ ਸਕਦਾ ਸੀਗਾ।
ਬਿਲਕੁਲ ਬਿਲਕੁਲ।
ਜੇ ਉਹ ਕਹਿ ਲਓ ਕਿ ਡਿਪਰੈਸ਼ਨ ਦੇ ਵਿੱਚ ਵੀ ਚੱਲ ਰਿਹਾ ਹੋਵੇ, ਤਦ ਵੀ ਕਈ ਵਾਰ ਬੰਦਾ ਮਰਨ ਤੋਂ ਪਹਿਲਾਂ ਕਹਿੰਦਾ ਮੈਂ ਦੋ ਚਾਰ ਦਾ ਨੁਕਸਾਨ ਕਰ ਜਾਵਾਂ।
ਹੂੰ। ਬਿਲਕੁਲ, ਕੁਝ ਵੀ ਹੋ ਸਕਦਾ ਸੀਗਾ। ਜਦੋਂ ਬੰਦੇ ਨੇ ਪਿਸਟਲ ਕੱਢ ਹੀ ਲਿਆ ਤੇ ਫਿਰ ਕਿੱਧਰ ਨੂੰ ਵੀ ਚੱਲ ਸਕਦਾ ਹੈ।
ਸੁਰੱਖਿਆ ਦੇ ਵਿੱਚ ਕੁਤਾਹੀ ਜੱਜ ਦੇ, ਉਹ ਮਾਮਲਾ ਵੱਖਰਾ ਹੈ, ਪਰ ਸਾਡੀ ਪੁਲਿਸ ਦੀ ਟ੍ਰੇਨਿੰਗ ਤੇ ਫਿਟਨੈਸ, ਇਹਨਾਂ ਚੀਜ਼ਾਂ ਤੇ ਵੀ ਸਵਾਲ ਹੈ ਨਾ।
ਜੀ। ਹੂੰ। ਬਿਲਕੁਲ।
ਉਹ ਇੱਕ ਵਾਰੀ ਕੋਈ ਗੰਨ ਲੈ ਕੇ ਤੇ ਉਹ ਹੈਗਾ ਸੀਗਾ ਖਾਣ ਪੀਣ ਵਾਲਾ, ਉਹ ਸਕੂਲ ਜੇ ਦੀ ਕੰਧ ਤੇ ਚੜ੍ਹ ਗਿਆ, ਉਹ ਥੱਲੇ ਖਲੋਤਾ ਮਿੰਨਤਾਂ ਕਰੀ ਜਾਂਦਾ, ਉਹਦੇ ਤੋਂ ਕੰਧ ਤੇ ਨਾ ਚੜ੍ਹਿਆ ਜਾਵੇ, ਓਏ ਓਏ ਦੇ ਦੇ, ਸੁੱਟ ਦੇ, ਸੁੱਟ ਦੇ, ਇਹਨੂੰ ਕਿੱਧਰ ਲਿਜਾਣਾ ਈ ਇਹਨੂੰ।
ਹੂੰ। ਜੀ। ਆਹੋ, ਚੱਲ ਜਾਣੀ ਹੈ।
ਉਹ ਵੀਡੀਓ ਬੜੀ ਵਾਇਰਲ ਹੋਈ ਸਾਹਿਬ।
ਜੀ, ਮਾੜੇ ਹਾਲ ਨੇ ਮਿੰਟੂ ਜੀ, ਸੱਚਮੁੱਚ।
ਇਦਾਂ ਦੇ ਗੱਲ ਇਹ ਹੈ ਕਿ ਫਿਟਨੈਸ, ਟ੍ਰੇਨਿੰਗ, ਸਾਰਾ ਕੁਝ ਜਿਹੜਾ ਹੈ, ਇਦਾਂ ਦੀ ਸਿਕਿਉਰਿਟੀ 'ਚ ਯੰਗ ਮੁੰਡੇ ਲਾਓ, ਯੰਗ ਬਥੇਰੇ ਭਰਤੀ ਕਰੋ। ਭਰਤੀ ਤੁਸੀਂ ਕਰਦੇ ਹੋ ਸਾਲ 'ਚ 2000 2500, ਭਰਤੀ ਕਰੋ ਚੰਗੀ ਨਫਰੀ ਤੇ ਇਹੋ ਜਿਹੀਆਂ ਜਗ੍ਹਾ ਤੇ ਲਾਓ ਕਿ ਜੇ ਕੋਈ ਹੱਥ ਹੁੱਥ ਪਾਵੇ ਤੇ ਅਗਲਾ ਉੱਥੇ ਹੀ ਐਂ ਗੁੱਟ ਫੜ ਲੈ ਕਿ ਆ ਸੱਜਣਾ ਜਾ ਕਿੱਧਰ ਰਿਹਾ।
ਜੀ ਬਿਲਕੁਲ। ਹੂੰ। ਬਿਲਕੁਲ ਜੀ, ਬਿਲਕੁਲ।